ਅਸੀਂ ਅੰਮ੍ਰਿਤ ਇਹੀ ਗੱਲ ਕਹਿੰਦੇ ਆ ਭਾਈ ਵੀ ਰਲ ਮਿਲ ਕੇ ਰਹੋ, ਠੀਕ ਹੈ ਨਾ? ਰਲ ਮਿਲ ਕੇ ਰਹਿਣਾ ਜ਼ਰੂਰੀ ਹੈ। ਤੈਨੂੰ ਵੀ ਗੁੜੀਆ ਇਹੀ ਗੱਲ ਕਹਿੰਦੇ ਆ ਵੀ ਆਪਾਂ ਰਲ ਮਿਲ ਕੇ ਰਹੋ। ਪਰਿਵਾਰ ਜਿਹੜਾ ਹੈਗਾ ਆਪਾਂ ਰਲ ਮਿਲ ਕੇ ਹੀ ਹੁੰਦਾ ਹੈ। ਜੇ ਰਲ ਮਿਲਾਂਗੇ ਆਪਾਂ ਤਾਂ ਹੀ ਗਾਹਾਂ ਕੋਈ ਮੰਜ਼ਿਲ ਨੂੰ ਹੋਵਾਂਗੇ, ਤਾਂ ਕੁਝ ਕਰਾਂਗੇ, ਠੀਕ ਹੈ ਨਾ? ਇੱਧਰ ਮੇਰੇ ਦਾ ਬਾਅਦ ਕਿਸੇ ਨੇ ਕੁਝ ਨਹੀਂ ਜਾਣਾ ਹੈਗਾ, ਠੀਕ ਆ ਨਾ?
ਨਾ ਆਪਣੀ ਤਰਫੋਂ ਤਾਂ ਅੱਜ ਦੁਬਾਰੇ ਸ਼ੁਰੂ
ਲੈ ਕੇ ਜਾਣਾ। ਰਲ ਕੇ ਜਿਹੜਾ ਟਾਈਮ ਆਪਣਾ ਹੈ, ਇਹਦਾ ਤੁਹਾਨੂੰ ਆਇਆ ਪਰਮਾਤਮਾ ਚਲੋ ਮੇਲ ਤੁਹਾਡਾ ਜਿਹੜਾ, ਠੀਕ ਹੈ ਨਾ? ਮੈਂ ਦਰਸ਼ਨ ਸਿੰਘ ਜੰਡੂ, ਐਂਟੀ ਕਰਪਸ਼ਨ ਡਾਇਰੈਕਟਰ, ਤੇ ਅਨਿੰਦਰ ਅਰੋੜਾ ਦੀ ਅਗਵਾਈ ਹੇਠ ਅਸੀਂ ਜੋ ਫੈਸਲਾ ਕਰਦੇ ਹਾਂ, ਇਹ ਫੈਸਲਾ ਅਸੀਂ ਸੋਚ ਸਮਝ ਕੇ ਜੋ ਵੀ ਕਰਿਆ ਹੈ, ਇਹ ਫੈਸਲਾ ਅਸੀਂ ਬਹੁਤ ਸੋਚ ਸਮਝ ਕੇ ਕੀਤਾ ਐਂਟੀ ਕਰਪਸ਼ਨ ਤੇ ਅਨਿੰਦਰ ਅਰੋੜਾ ਦੀ ਅਗਵਾਈ ਹੇਠ, ਤੇ ਸਾਡੀ ਟੀਮ ਤੇ ਦੀਪਾ ਜੀ ਡਾਇਰੈਕਟਰ ਤੇ ਹੋਰ ਸਾਡੀ ਟੀਮ ਜਿਹੜੀ ਆਈ ਹੋਈ ਆ, ਅਸੀਂ ਸਾਰੀ ਟੀਮ ਨੇ ਬਹੁਤ ਸੋਚ ਸਮਝ ਕੇ ਇਹਨਾਂ ਦਾ ਆਪਸ ਵਿੱਚ ਹੀ ਤਾਲਮੇਲ 'ਚ ਫੈਸਲਾ ਕਰਾਤਾ।
ਤੁਹਾਡੇ ਦਫ਼ਤਰ ਦੀ ਮੀਟਿੰਗ ਹੋਈ ਹੈ ਜਾਂ ਝਗੜਾ ਨਿਬੜਿਆ, ਉਹ ਕੀ ਮੈਟਰ ਸੀ?
ਮੈਟਰ ਜੀ ਇਹ ਸੀ, ਇਹਨਾਂ ਦਾ ਆਪਸ ਵਿੱਚ ਹੀ ਅੰਮ੍ਰਿਤ ਸਿੰਘ ਦੇ ਤੇ ਗੁਰਪ੍ਰੀਤ ਕੌਰ, ਇਹਨਾਂ ਦੋਏ ਘਰੇਲੂ ਘਰ ਦਾ ਹੀ ਝਗੜਾ ਸੀ। ਇਹਨਾਂ ਦੇ ਝਗੜੇ ਦੇ ਵਿੱਚ ਬਹੁਤ ਜ਼ਿਆਦਾ ਕੰਮ ਵੱਧ ਗਿਆ ਤੇ ਆਪਸਦਾਰੀ ਦੇ ਵਿੱਚ ਜਦੋਂ ਇਹਨਾਂ ਦਾ ਕੋਈ ਵੀ ਫੈਸਲਾ ਕਿਸੇ ਪਾਸੇ ਤੇ ਨਹੀਂ ਵੀ, ਇਹਨਾਂ ਦਾ ਆਪਸ ਵਿੱਚ ਹੀ ਤਾਲਮੇਲ ਨਹੀਂ ਹੋਇਆ ਹੈਗਾ, ਫਿਰ ਸਾਡੇ ਕੋਲ ਇਹ ਕੇਸ ਪਹੁੰਚਿਆ। ਇਹ ਕੇਸ ਨੂੰ ਅਸੀਂ ਬੜੇ ਗੌਰ ਦੇ ਨਾਲ ਸੁਣਿਆ। ਬੜੇ ਗੌਰ ਦੇ ਨਾਲ ਸੁਣ ਕੇ ਅਸੀਂ ਦੋਹਾਂ ਧਿਰਾਂ ਦੀ ਗੱਲ ਸੁਣੀ, ਕਿਉਂਕਿ ਇੱਕ ਧਿਰ ਦੀ ਗੱਲ ਕਦੇ ਨਹੀਂ ਸੁਣਨੀ ਚਾਹੀਦੀ, ਦੋਹੇ ਧਿਰਾਂ ਦੀ ਗੱਲਾਂ ਸੁਣਨੀਆਂ ਚਾਹੀਦੀਆਂ ਨੇ। ਫਿਰ ਉਹਦੇ ਵਿੱਚ ਪਤਾ ਲੱਗ ਜਾ ਵੀ ਇੱਕ ਧਿਰ ਆ ਕੇ ਸਾਨੂੰ ਗੱਲ ਦੱਸ ਦੇਵੇ ਵੀ ਅਸੀਂ ਇੱਕ ਧਿਰ ਨੂੰ ਦੱਬੀ ਜਾਈਏ। ਦੋਹੇ ਧਿਰਾਂ ਨੂੰ ਬਿਠਾ ਕੇ ਅਸੀਂ ਗੱਲ ਸੁਣੀ ਵੀ ਕਿਹੜੀ ਧਿਰ ਦੇ ਵਿੱਚ ਕਿੰਨੀ ਗਲਤੀ ਆ, ਕਿਹੜੀ ਧਿਰ ਵਿੱਚ ਕਿੰਨੀ ਗਲਤੀ ਆ। ਦੋਹੇ ਧਿਰਾਂ ਨੂੰ ਅਸੀਂ ਪਿਆਰ ਦੇ ਨਾਲ ਬਿਠਾਇਆ, ਸਤਿਕਾਰ ਕੀਤਾ। ਦੋਹੇ ਧਿਰਾਂ ਨੂੰ ਪਿਆਰ ਦੇ ਨਾਲ ਅਸੀਂ ਉਹ ਫੈਸਲੇ ਤੱਕਰ ਗਏ ਵੀ ਜਿਹੜੀ ਧਿਰ ਦੇ ਵਿੱਚ ਗਲਤੀ ਹੈਗੀ ਵੀ ਤੀ, ਅਸੀਂ ਉਹ ਧਿਰ ਨੂੰ ਵੀ ਪਿਆਰ ਪ੍ਰੇਮ ਨਾਲ ਸਮਝਾਇਆ ਵੀ ਐਕਣ ਨਹੀਂ ਕਰਨਾ। ਇਹ ਦੋਹੇ ਜਿਹੜੇ ਪ੍ਰਮਾਤਮਾ ਸਤਿਗੁਰ ਮੇਲ ਮਿਲਾਉਂਦਾ ਹੈ ਤੇ ਰਿਸ਼ਤੇ ਨਾਤੇ ਹੁੰਦੇ ਨੇ, ਇਹ ਗੂੜ੍ਹੇ ਹੁੰਦੇ ਨੇ। ਇਹ ਰਿਸ਼ਤੇ ਨਾਤਿਆਂ ਨੂੰ ਬੜੇ ਪਿਆਰ ਦੇ ਨਾਲ ਰਹੋ। ਅਸੀਂ ਦੋਹੇ ਧਿਰਾਂ ਨੇ ਸਾਡੀ ਗੱਲ ਨੂੰ ਮੰਨਿਆ। ਐਂਟੀ ਕਰਪਸ਼ਨ ਦੇ ਸਾਡੇ ਇੱਥੇ ਜੋ ਵੀ ਅਸੀਂ ਫੈਸਲਾ ਕੀਤਾ ਏ, ਲਿਖਤ ਲੱਤੀ ਆ, ਫੈਸਲੇ ਦੀ ਲਿਖਤ ਦੇ ਨਾਲ ਅਸੀਂ ਫੈਸਲਾ ਲੱਤਾ ਹੈ, ਕਿਉਂਕਿ ਅਸੀਂ ਇਹ ਫੈਸਲੇ ਨੂੰ ਅਸੀਂ ਸਮਝਦੇ ਹਾਂ ਵੀ ਇਹ ਫੈਸਲੇ ਨੂੰ ਸਾਡੇ ਪੂਰੇ ਪਾਬੰਦ ਰਹਿਣਗੇ। ਇਹਨਾਂ ਨੇ ਪੂਰੀ ਪਾਬੰਦੀ ਦੇ ਨਾਲ ਇਹਨਾਂ ਸਾਡਾ ਫੈਸਲੇ ਨੂੰ ਸਤਿਕਾਰ ਕੀਤਾ, ਕਿਉਂਕਿ ਸਤਿਕਾਰ ਹੋਰ ਸਾਡੇ ਡਾਇਰੈਕਟਰ ਸਾਹਿਬ ਵੀ ਸਾਡੇ ਕੋਲ ਬੈਠੇ ਨੇ ਤੇ ਅਸੀਂ ਇਸ ਫੈਸਲੇ ਦੇ ਉੱਤੇ ਜੋ ਖੜ੍ਹੇ ਆ, ਅਸੀਂ ਇਹਨਾਂ ਦਾ ਪਰਿਵਾਰਾਂ ਦੇ ਦੋਹਾਂ ਦੀ ਧਿਰਾਂ ਦੀ ਗੱਲ ਸੁਣ ਕੇ ਇਹ ਫੈਸਲੇ ਨੂੰ ਬੜੇ ਤਰੀਕੇ ਤੇ ਸੋਚ ਕੇ ਤੇ ਸਮਝ ਕੇ ਇਸ ਫੈਸਲਾ ਲੱਤਾ ਹੈ। ਕਿਉਂਕਿ ਅਸੀਂ ਇਹੀ ਗੱਲ ਕਹਿੰਦੇ ਆ ਵੀ ਜੋ ਵੀ ਪਰਿਵਾਰ ਨੇ ਰਲ ਮਿਲ ਕੇ ਰਹੋ, ਕਿਸੇ ਦੀ ਵੀ ਐਸੀ ਨੌਬਤ ਨਾ ਆਵੇ ਵੀ ਰਿਸ਼ਤੇ ਨਾਤੇ ਟੁੱਟ ਜਾਣ। ਰਿਸ਼ਤੇ ਨਾਤੇ ਜੋੜੋ ਤੇ ਰਿਸ਼ਤੇ ਨਾਤੇ ਕਦੇ ਵੀ ਤੋੜੋ ਨਾ। ਜਦੋਂ ਛੋਟੇ ਛੋਟੀਆਂ ਗੱਲਾਂ ਦੇ ਵਿੱਚੋਂ ਰਿਸ਼ਤੇ ਨਾਤੇ ਟੁੱਟ ਜਾਂਦੇ ਨੇ, ਕਿਉਂਕਿ ਬਹੁਤ ਦੁੱਖ ਆਉਂਦਾ ਹੈ, ਕਿਉਂਕਿ ਮਾਂ ਆਪਣੀ ਧੀ ਨੂੰ ਕਿਵੇਂ ਵਿਆਹੁੰਦੀ ਆ, ਕਿਵੇਂ ਵੀ ਕਿਵੇਂ ਉਹ ਖਰਚਾ ਕਰਦੀ ਹੈ, ਕਿਵੇਂ ਕਿਵੇਂ ਉਹ ਕਰਜ਼ਾ ਚੱਕਦਾ ਹੈ। ਕਿਉਂਕਿ ਰਿਸ਼ਤੇ ਨਾਤਾ ਕਦੇ ਟੁੱਟਣ ਨਾ ਦਿਓ। ਕੋਈ ਸੋਝਵਾਨ ਬੰਦਾ ਵਿੱਚ ਪੈ ਕੇ ਉਹ ਰਿਸ਼ਤੇ ਨਾਤੇ ਨੂੰ ਜੋੜਨ ਦੀ ਕੋਸ਼ਿਸ਼ ਕਰੇ, ਕਦੇ ਤੋੜਨ ਦੀ ਕੋਸ਼ਿਸ਼ ਨਾ ਕਰੇ। ਅਸੀਂ ਦੋਹੇ ਧਿਰਾਂ ਨੂੰ ਬਿਠਾ ਕੇ ਅੱਜ ਫੈਸਲਾ ਕਰ ਰਹੇ ਹਾਂ ਤੇ ਮਾਤਾ ਜੀ ਬੈਠੇ ਨੇ ਗੁਰਮੀਤ ਕੌਰ ਤੇ ਇਧਰ ਅੰਮ੍ਰਿਤਪਾਲ ਤੇ ਉਧਰ ਮਾਤਾ ਜੀ ਇਹਨਾਂ ਦੇ ਨਾਲ ਆਏ ਨੇ ਮੁੰਡੇ ਵਾਲੇ ਦੇ ਵੀ, ਤੇ ਇਹਨਾਂ ਨੇ ਸਾਡਾ ਬਹੁਤ ਤਰੀਕੇ ਦੇ ਨਾਲ ਗੱਲ ਸੁਣ ਕੇ ਸਾਡੇ ਤੇ ਇਹਨਾਂ ਨੇ ਫੈਸਲਾ ਲਿੱਤਾ ਵੀ ਇਹ ਬਿਲਕੁਲ ਗੱਲ ਠੀਕ ਆ ਜੋ ਤੁਸੀਂ ਕਹਿ ਰਹੇ ਹੋ।
ਕੀ ਨਾਮ ਹੈ ਜੀ?
ਹਾਂਜੀ, ਅੰਮ੍ਰਿਤਪਾਲ ਸਿੰਘ ਜੀ।
ਔਰ ਬਾਅਦ ਕੀ ਮੈਟਰ ਸੀ ਅੱਜ ਦਰਸ਼ਨ ਜੰਡੂ
ਹਾਂਜੀ, ਸਾਡਾ ਜੀ ਆਪਣੇ ਘਰ ਦਾ ਹੀ ਘਰੇਲੂ ਰੌਲਾ ਸੀ ਥੋੜ੍ਹਾ ਜਿਹਾ, ਠੀਕ ਨਾ ਜੀ। ਥੋੜ੍ਹੀ ਮਾੜੀ ਗੱਲ ਦੀ, ਉਹ ਮਾੜੀ ਗੱਲ ਤੋਂ ਵੱਧਦੀ ਵੱਧਦੀ ਖਾਸੀ ਵੱਧ ਗਈ ਜੀ, ਠੀਕ ਹੈ ਨਾ ਜੀ। ਚਲੋ ਅਸੀਂ ਆਪਣੇ ਆਪਣੇ ਡਾਇਰੈਕਟਰ ਸਾਹਿਬ, ਆਪਣੇ ਜੰਡੂ, ਦਰਸ਼ਨ ਜੰਡੂ ਜੀ, ਠੀਕ ਹੈ ਨਾ, ਉਹਨਾਂ ਦੀ ਸਲਾਹ ਨਾਲ ਅਸੀਂ ਗੱਲ ਕਰੀ ਅਤੇ ਉਹਨਾਂ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਅਤੇ ਸਮਝਾਇਆ ਅਤੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਉਹ ਸਾਡਾ ਜਿਹੜਾ ਆਪਸੀ ਰੌਲਾ ਸੀ, ਬਹੁਤ ਵਧੀਆ ਢੰਗ ਨਾਲ ਸਾਡਾ ਵਧੀਆ ਫੈਸਲਾ ਨਿਬੇੜਾ ਕਰਤਾ ਉਹਨਾਂ ਨੇ ਜੀ।
ਕੀ ਕਹਿਣਾ ਚਾਹੁੰਦੇ?
ਬਸ ਹੁਣ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜੋ ਉਹਨਾਂ ਨੇ ਕਰਤਾ ਵਾ ਠੀਕ ਹੈ ਜੀ। ਬਾਕੀ ਉਹਨਾਂ ਨੇ ਜੋ ਕਰਿਆ ਉਹਨਾਂ ਨੇ ਬਸ ਠੀਕ ਹੈ ਕਰਿਆ ਜੀ। ਉਹਨੂੰ ਕਦੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ ਅਸੀਂ, ਨਾ ਉੱਧਰੋਂ ਆਊਗਾ ਸ਼ਿਕਾਇਤ ਦਾ ਮੌਕਾ, ਨਾ ਸਾਡੇ ਵੱਲ ਹੀ ਆਊਗਾ, ਠੀਕ ਹੈ ਨਾ ਜੀ। ਜੋ ਕਰਿਆ ਉਹਨਾਂ ਨੇ ਬਹੁਤ ਵਧੀਆ ਕਰਿਆ ਜੀ, ਠੀਕ ਹੈ ਨਾ ਜੀ। ਧੰਨਵਾਦ ਆ ਜੀ ਉਹਨਾਂ ਦਾ ਬਹੁਤ ਬਹੁਤ।
ਕੀ ਨਾਮ ਹੈ ਜੀ?
ਕਰਨੈਲ ਕੌਰ।
ਮੈਂ ਤੁਹਾਡੇ ਕੀ ਮੈਟਰ ਸੀ ਜਿਹੜਾ, ਕੀ ਝਗੜਾ ਸੀ ਅੱਜ?
ਬਸ ਜੀ, ਘਰ ਦਾ ਹੀ ਘਰੇਲੂ ਜਿਹਾ ਝਗੜਾ ਸੀ। ਅਸੀਂ ਇੱਥੇ ਬਾਬਾ ਜੰਡੂ, ਇੱਥੇ ਜੰਡੂ ਸਾਹਿਬ ਦੇ ਆਏ ਤੇ ਦਰਸ਼ਨ ਸਿੰਘ ਡਾਇਰੈਕਟਰ ਨੇ ਜੀ, ਉਹਨਾਂ ਨੂੰ ਦੱਸਿਆ, ਉਹਨਾਂ ਨੇ ਗੱਲ ਸਾਰੀ ਸਿਰੇ ਲਾ ਤੀ। ਉਹਨਾਂ ਦੇ ਆਪਦੀ ਜ਼ਿੰਮੇਵਾਰੀ ਸਾਰੀ ਚੱਕ ਲਈ। ਹੁਣ ਉਹਨਾਂ ਨੂੰ ਅੱਗੇ ਨੂੰ ਅਸੀਂ ਇਹੋ ਜਿਹਾ ਮੌਕਾ ਨਹੀਂ ਦੇਵਾਂਗੇ। ਆਪਦਾ ਮਾਵਾਂ ਧੀਆਂ ਵਾਂਗ ਅਸੀਂ ਰਹਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਕੌਰ ਹੈ ਜੀ।
ਜਿਵੇਂ ਕੋਈ ਅੱਜ ਦਰਸ਼ਨ ਜੀ ਕੋਲ ਆਏ ਹੋ, ਕੀ ਮੈਟਰ ਸੀ ਜੀ, ਜਿਹੜਾ ਕੀ ਮੈਟਰ ਲੈ ਕੇ ਆਏ?
ਮੈਟਰ ਇਹ ਸੀ ਜੀ, ਆਪਣੇ ਮੇਰੀਆਂ ਤਿੰਨ ਬੇਟੀਆਂ ਨੇ, ਇੱਕ ਬੇਟਾ ਆ ਤੇ ਇਹ ਬੇਟੀ ਦੇ ਨਾਲ ਮੇਰੀਆਂ ਨਜਾਇਜ਼ ਝਗੜਾ ਕਰਦੇ ਸੀਗੇ ਤੇ ਇਸ ਕਰਕੇ ਫਿਰ ਅਸੀਂ ਸਰਦਾਰ ਦਰਸ਼ਨ ਸਿੰਘ ਜੰਡੂ ਨੂੰ ਦੱਸਿਆ ਤੇ ਉਹਨਾਂ ਨੇ ਮਤਲਬ ਸਾਡੀ ਗੱਲ ਸੁਣੀ। ਗੱਲ ਸੁਣ ਕੇ ਫਿਰ ਦੋਹਾਂ ਧਿਰਾਂ ਨੂੰ ਸਾਨੂੰ ਸਮਝਾਇਆ ਤੇ ਇਹਨਾਂ ਨੇ ਮਤਲਬ ਜੋ ਜਾਣੀ ਫੈਸਲਾ ਕੀਤਾ ਸਾਡਾ ਵਧੀਆ ਕਰਤਾ।
ਫੈਸਲੇ ਤੋਂ ਖੁਸ਼ ਹੋ? ਫੈਸਲੇ ਤੋਂ ਖੁਸ਼ ਹੋ?
ਹਾਂਜੀ, ਫੈਸਲੇ ਤੋਂ ਖੁਸ਼ ਹਾਂ। ਅੱਗੋਂ ਵਾਸਤੇ ਮਤਲਬ ਇਹ ਕੁੜੀ ਨੂੰ ਘਰੋਂ ਬਾਹਰ ਕੱਢ ਦਿੰਦੇ ਸੀ, ਉਹ ਨਾ ਕੱਢਣ, ਫਿਰ ਅਸੀਂ ਖੁਸ਼ ਹਾਂ। ਇਹਨਾਂ ਨੇ ਵਧੀਆ ਜੋ ਇਹ ਮਤਲਬ ਇਹਨਾਂ ਨੇ ਸਾਨੂੰ ਕਿਹਾ ਸੀ ਉਹੀ ਕੀਤਾ ਤੇ ਵਧੀਆ ਫੈਸਲਾ ਕੀਤਾ ਸਾਡਾ। ਤੇ ਅੱਗੋਂ ਵਾਸਤੇ ਜੇ ਕੋਈ ਕੁੜੀ 'ਚ ਗਲਤੀ ਹੋਈ ਤਾਂ ਕੁੜੀ ਵੀ ਗਲਤੀ ਨਹੀਂ ਕਰੂਗੀ। ਇਹ ਮਾੜੀ ਮੋਟੀਆਂ ਗਲਤੀਆਂ ਪਿੱਛੇ ਕੁੜੀ ਚਲੋ ਹੋ ਹੀ ਜਾਂਦੀਆਂ ਨੇ ਗਲਤੀਆਂ, ਬੱਚਿਆਂ ਤੋਂ ਘਰੋਂ ਬਾਹਰ ਕੱਢ ਦਿੰਦੇ ਸੀ ਇਹ। ਇਸ ਕਰਕੇ ਫਿਰ ਮੈਨੂੰ ਵੀ ਦੁੱਖ ਲੱਗਦਾ ਸੀ ਵੀ ਮੇਰੀ ਬੇਟੀ ਆ ਘਰੋਂ ਬਾਹਰ ਨਾ ਕੱਢਣ, ਉਹ ਜੋ ਮਰਜ਼ੀ ਕਹਿ ਲੈਣ।
ਤੇ ਫਿਰ ਜੇ ਮੇਰੇ ਕੋਲ ਆਉਂਦੀ ਸੀ, ਫਿਰ ਕਹਿੰਦੇ ਮਾਂ ਮਗਰ ਲੱਗੀ ਹੋਈ ਆ। ਕਿਹੜਾ ਬੰਦਾ ਜੀ ਇਹੋ ਜਿਹਾ ਜਿਹੜਾ ਆਪਣੀ ਬੇਟੀ ਦਾ ਘਰ ਉਜਾੜਦਾ? ਬਾਕੀ ਅਸੀਂ ਇਹ ਸਰਦਾਰ ਦਰਸ਼ਨ ਸਿੰਘ ਜੰਡੂ, ਉਹਨਾਂ ਨੇ ਸਾਡਾ ਵਧੀਆ ਮਤਲਬ ਫੈਸਲਾ ਕਰਤਾ, ਅਸੀਂ ਖੁਸ਼ ਹਾਂ ਇਹਦੇ ਵਿੱਚ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਜੀ, ਕੀ ਮੈਟਰ ਸੀ ਤੁਹਾਡਾ ਉਹਦਾ ਜਿੱਥੇ ਸੈਂਟਰ ਕੋਲ ਆਏ?
ਜੀ, ਸਾਡੇ ਘਰ ਦਾ ਆਪਸੀ ਘਰੇਲੂ ਝਗੜਾ ਸੀਗਾ। ਮੈਂ ਫਿਰ ਦਰਸ਼ਨ ਸਿੰਘ ਜੰਡੂ ਨੂੰ ਫੋਨ ਕਰਿਆ ਅਤੇ ਫਿਰ ਸਾਡੀ ਸਾਰੀ ਗੱਲ ਸੁਣੀ, ਸਾਡੀ ਉਹਨਾਂ ਦੀ ਵੀ ਗੱਲ ਸੁਣੀ, ਮੇਰੀ ਵੀ ਗੱਲ ਸੁਣੀ। ਫਿਰ ਆਪਣਾ ਸਾਡਾ ਜਿਹੜਾ ਆਪਸੀ ਝਗੜਾ ਸੀਗਾ ਅਤੇ ਉਹ ਸਿਰੇ ਚਾੜ੍ਹਿਆ ਅਤੇ ਆਪਣਾ ਸਾਨੂੰ ਹੁਣ ਇੱਕ ਦੂਜੇ ਦਾ ਤਾਲਮੇਲ ਕਰਾਇਆ, ਆਪਸੀ ਤਾਲਮੇਲ ਕਰਾਇਆ। ਮੈਂ ਬਹੁਤ ਧੰਨਵਾਦ ਕਰਦੀ ਹਾਂ ਦਰਸ਼ਨ ਸਿੰਘ ਜੰਡੂ ਜੀ ਦਾ ਵੀ ਹਾਂਜੀ, ਮੈਂ ਬਹੁਤ ਖੁਸ਼ ਹਾਂ ਜੀ ਵੀ ਸਾਡਾ ਆਪਸੀ ਤਾਲਮੇਲ ਕਰਾਇਆ ਦੋਨਾਂ ਧਿਰਾਂ ਦਾ।
ਤੁਸੀਂ ਖੁਸ਼ ਹੋ?
ਮੈਂ ਬਹੁਤ ਇਸ ਗੱਲ ਵਿੱਚ ਖੁਸ਼ ਹਾਂ।
ਧੱਕੇ ਨਾਲ ਤਾਂ ਨਹੀਂ ਕਰਾਇਆ?
ਨਹੀਂ ਜੀ, ਧੱਕੇ ਨਾਲ ਨਹੀਂ ਕਰਾਇਆ ਹੈਗਾ। ਮੈਂ ਬਹੁਤ ਖੁਸ਼ ਹਾਂ ਜੀ ਇਸ ਝਗੜੇ ਤੋਂ ਅਤੇ ਸਾਡਾ ਆਪਸੀ ਤਾਲਮੇਲ ਕਰਾਇਆ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਦਰਸ਼ਨ ਦੇ ਮੈਟਰ ਤੇ ਜਿਹੜਾ ਫੈਸਲਾ ਕਰਾਇਆ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਮੈਂ ਬਹੁਤ ਖੁਸ਼ ਹਾਂ ਵੀ ਦਰਸ਼ਨ ਸਿੰਘ ਜੰਡੂ ਜੀ ਡਾਇਰੈਕਟਰ ਨੂੰ ਫੋਨ ਕਰਿਆ ਅਤੇ ਉਹਨਾਂ ਨੇ ਮੇਰੀ ਸਾਰੀ ਗੱਲ ਸੁਣੀ ਅਤੇ ਆਪਣਾ ਮੇਰਾ ਦੁੱਖ ਸੁੱਖ ਦਾ ਸਾਰਾ ਸਾਂਝਾ ਕਰਿਆ ਅਤੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਅਤੇ ਮੈਂ ਧੰਨਵਾਦ ਕਰਦੀ ਹਾਂ ਦਰਸ਼ਨ ਸਿੰਘ ਜੰਡੂ।